ਸਵਾਗਤ ਹੈ ਕਿਸਾਨ ਭਰਾਵੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਐਡ ਲਗਵਾਉਣ ਲਈ ਨੰਬਰ ਕਰੋ ਨੋਟ ਚੁਰਾਨਵੇਂ ਇੱਕ ਅਠੱਤਰ ਜ਼ੀਰੋ ਅਠਵੰਜਾ ਤਿਰਾਸੀ ਤੇ ਸੰਪਰਕ ਕਰਕੇ ਐਡ ਲਗਵਾ ਸਕਦੇ ਹੋ। ਅੱਜ ਤੁਹਾਡੇ ਵਾਸਤੇ ਦੋ ਟਰੈਕਟਰ ਲੈ ਕੇ ਹਾਜ਼ਰ ਹੋਏ ਹਾਂ। ਪਹਿਲਾਂ ਗੱਲ ਕਰਾਂਗੇ ਸੋਨਾਲੀਕਾ D I ਸੱਤ ਸੌ ਪੰਜਾਹ। ਜੇ ਗੱਲ ਕਰੀਏ ਇਸ ਟਰੈਕਟਰ ਦੇ ਮਾਡਲ ਦੀ, ਦੋ ਹਜ਼ਾਰ ਤੇ ਗਿਆਰਾਂ ਮਾਡਲ ਟਰੈਕਟਰ ਹੈ, ਪੰਜਾਬ ਦਾ ਨੰਬਰ ਹੈ। ਬਾਕੀ ਸਾਰਾ ਰੰਗ ਟਰੈਕਟਰ ਦਾ ਓਰੀਜਨਲ ਹੈ, ਆਲ ਓਰੀਜਨਲ ਟਰੈਕਟਰ ਦਾ ਪੇਂਟ ਹੈ। ਬਾਕੀ ਫਸਟ ਓਨਰ ਹੈ, ਪਾਵਰ ਸਟੀਅਰਿੰਗ ਹੈ, ਤੇਲ ਬ੍ਰੇਕਾਂ। ਅਗਲੇ ਟਾਇਰਾਂ ਦੀ ਗੱਲ ਕਰੀਏ, ਨੱਬੇ ਤੋਂ ਪਚਾਨਵੇਂ ਪੈਸੇ ਗੁੱਡਈਅਰ ਕੰਪਨੀ ਦੇ ਟਾਇਰ ਆ। ਬੈਕ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਵੀ ਟਰੈਕਟਰ ਦੇ ਨੱਬੇ ਤੋਂ ਪਚਾਨਵੇਂ ਪੈਸੇ ਐਮ ਆਰ ਐਫ ਕੰਪਨੀ ਦੇ ਟਾਇਰ ਆ। ਬਾਕੀ ਸਾਰਾ ਰੰਗ ਟਰੈਕਟਰ ਦਾ ਓਰੀਜਨਲ ਹੈ, ਪਾਵਰ ਸਟੀਅਰਿੰਗ ਹੈ, ਤੇਲ ਬ੍ਰੇਕਾਂ। ਵਾਹ ਕੇ ਚਲਾ ਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਇੰਜਨ, ਗੇਅਰ, ਲਿਫਟ, ਪੰਪ ਦੀ ਫੁੱਲ ਗਾਰੰਟੀ ਹੈ। ਮਾਲਕ ਵੀਰਾਂ ਵੱਲੋਂ ਇਸ ਦਾ ਰੇਟ ਰੱਖਿਆ ਗਿਆ ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ। ਬਾਕੀ ਮੌਕੇ ਤੇ ਫੁੱਲ ਮਾਨਤਾਨ ਕੀਤਾ ਜਾਊਗਾ। ਨੰਬਰ ਸਕਰੀਨ ਉੱਤੇ ਚੱਲ ਰਿਹਾ, ਨੰਬਰ ਕਰੋ ਨੋਟ ਚੁਰਾਨਵੇਂ ਇੱਕ ਅਠੱਤਰ ਜ਼ੀਰੋ ਅਠਵੰਜਾ ਤਿਰਾਸੀ ਤੇ ਸੰਪਰਕ ਕਰਕੇ ਸੋਨਾਲੀਕਾ D I ਸੱਤ ਸੌ ਪੰਜਾਹ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਹੁਣ ਗੱਲ ਕਰਦੇ ਹਾਂ ਸਵਰਾਜ ਅੱਠ ਸੌ ਪਚਵੰਜਾ ਐਫ ਈ। ਜੇ ਗੱਲ ਕਰੀਏ ਇਸ ਟਰੈਕਟਰ ਦੇ ਮਾਡਲ ਦੀ, ਦੋ ਹਜ਼ਾਰ ਤੇ ਚੌਦਾਂ ਮਾਡਲ ਟਰੈਕਟਰ ਹੈ, ਪੰਜਾਬ ਦਾ ਨੰਬਰ ਹੈ, ਸਾਰਾ ਰੰਗ ਟਰੈਕਟਰ ਦਾ ਓਰੀਜਨਲ ਹੈ, ਆਲ ਓਰੀਜਨਲ ਟਰੈਕਟਰ ਦਾ ਪੇਂਟ ਹੈ, ਪਾਵਰ ਸਟੀਅਰਿੰਗ ਹੈ, ਤੇਲ ਬ੍ਰੇਕਾਂ, ਰਿਵਰਸ ਪੀਟੀਓ ਆ। ਬਾਕੀ ਕ੍ਰਾਸ ਕਰ ਦਾ ਇੰਜਨ ਹੈ। ਬਾਕੀ ਫਾਈਬਰ ਵਾਲੇ ਟਰੈਕਟਰ ਦੇ ਛਤਰੀ ਲੱਗੀ ਹੋਈ ਆ ਤੇ ਮਗਰਾਟਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸਾਫ਼ ਕੰਡੀਸ਼ਨ ਦਾ ਟਰੈਕਟਰ ਅਤੇ ਬਹੁਤ ਹੀ ਘੱਟ ਚੱਲਿਆ। ਮਾਲਕ ਵੀਰਾਂ ਵੱਲੋਂ ਵਾਹ ਕੇ ਚਲਾ ਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਮਾਲਕ ਵੀਰਾਂ ਵੱਲੋਂ ਇਸ ਦਾ ਰੇਟ ਰੱਖਿਆ ਗਿਆ ਹੈ ਚਾਰ ਲੱਖ ਤੇ ਤੀਹ ਹਜ਼ਾਰ ਰੁਪਈਆ। ਬਾਕੀ ਨੰਬਰ ਸਕਰੀਨ ਉੱਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰਕੇ ਸਵਰਾਜ ਅੱਠ ਸੌ ਪਚਵੰਜਾ ਐਫ ਈ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਹੋਰ ਨਵੀਂ ਵੀਡੀਓ ਦੇ ਨਾਲ, ਹੋਰ ਨਵੇਂ ਖੇਤੀ ਸਾਧਨ ਦੇ ਨਾਲ। ਉਦੋਂ ਤੱਕ ਚੈਨਲ ਨਾਲ ਜੁੜੇ ਰਹੋ। ਧੰਨਵਾਦ।